ਸਵਾਗਤ ਹੈ ਤੁਹਾਡਾ Gurvinder family vlog and boutique ਵਿੱਚ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਅਸੀਂ ਵੀ ਠੀਕ ਠਾਕ ਹਾਂ ਜੀ ਤੇ ਤੁਹਾਨੂੰ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਮੇਰੀ YouTube family ਨੂੰ। ਤੇ ਹਾਂਜੀ ਫਰੈਂਡਸ, ਦਿਨ ਹੈਗਾ ਜੀ ਅੱਜ ਸ਼ਨੀਵਾਰ ਤੇ ਸ਼ਾਮ ਦਾ ਟਾਈਮ ਹੈ ਤੇ ਦਿਨ ਤਰੀਕ ਹੈਗੀ ਹੈ ਜੀ 28 ਸਤੰਬਰ। ਠੀਕ ਹੈ ਜੀ। ਤੇ ਆਪਾਂ ਇੱਥੇ ਇੱਕ ਸੂਟ ਸਟਿਚਿੰਗ ਕਰ ਰਹੇ ਹਾਂ ਤੇ ਆਪਣਾ ਅੱਜ ਵੀਡੀਓ ਦਾ ਟੌਪਿਕ ਹੈਗਾ ਜੀ, ਸੂਟ ਦੇ ਬਾਰੇ ਟੌਪਿਕ ਹੈ ਕਿ ਆਪਾਂ ਸਿਲਾਈ ਦੇ ਕਿਸ ਤਰੀਕੇ ਨਾਲ ਜ਼ਿਆਦਾ ਤੋਂ ਜ਼ਿਆਦਾ ਗਾਹਕ ਲਾ ਸਕਦੇ ਹਾਂ। ਤੇ ਸਿਲਾਈ ਦੇ ਜੀ ਜ਼ਿਆਦਾ ਗਾਹਕ ਲੱਗਣ ਦੇ ਵੀ ਕਈ ਕਾਰਨ ਹੁੰਦੇ ਆ ਤੇ ਜ਼ਿਆਦਾ ਗਾਹਕ ਹਟਣ ਦੇ ਵੀ ਕਈ ਕਾਰਨ ਹੁੰਦੇ ਆ। ਹਾਂਜੀ, ਤੇ ਗਾਹਕ ਲੱਗਣ ਦੇ ਕਾਰਨ ਹੁੰਦੇ ਜੀ, ਜੇ ਆਪਾਂ ਉਹਨਾਂ ਨੂੰ ਸਫਾਈ ਦਾ ਕੰਮ ਕਰਕੇ ਦੇਵਾਂਗੇ, ਵਧੀਆ ਫਿਨਿਸ਼ਿੰਗ ਵਾਲਾ ਕੰਮ ਕਰਕੇ ਦੇਵਾਂਗੇ, ਉੱਪਰ ਥੱਲੇ ਜਿਹੜੀ ਆਪਣੀ ਸਿਲਾਈ ਹੋਊਗੀ ਉਹ ਵਧੀਆ ਸਫਾਈ ਨਾਲ ਹੋਵੇ, ਕੋਈ ਵੀ ਕੁੰਡੀ ਨਾ ਹੋਵੇ ਵਿੱਚ ਸਿਲਾਈ ਦੇ ਵਿੱਚ ਧਾਗੇ 'ਚ, ਤੇ ਕੋਈ ਵੀ ਵਿੱਚ ਧਾਗਾ ਫਾਲਤੂ ਐਕਸਟਰਾ ਨਾ ਰੱਖਿਆ ਜਾਵੇ, ਤਾਂ ਜੋ ਕੋਈ ਆਪਣੀ ਜਿਹੜੀ ਸਿਲਾਈ ਦੇਖਦਾ ਪੂਰੀ ਫਿਨਿਸ਼ਿੰਗ ਵਾਲੀ ਸਿਲਾਈ ਦੇਖੇ। ਠੀਕ ਹੈ ਜੀ। ਤੇ ਅਗਰ ਤੁਸੀਂ ਘਰੇ ਹਾਊਸ ਵਾਈਫ ਹੋ ਤੇ ਘਰੇ ਸਿਲਾਈ ਦਾ ਕੰਮ ਕਰਦੇ ਹੋ, ਤੁਸੀਂ ਆਪਣੇ ਮੇਨ ਗੇਟ 'ਤੇ ਜਾਂ ਮੇਨ ਗਲੀ ਜਿੱਥੋਂ ਤੁਹਾਡੀ ਸ਼ੁਰੂ ਹੁੰਦੀ ਹੈ ਜੀ, ਉੱਥੇ ਤੁਸੀਂ ਇੱਕ ਬੈਨਰ ਜ਼ਰੂਰ ਲਗਾਓ, ਤਾਂ ਜੋ ਆਉਂਦੇ ਜਾਂਦੇ ਰਾਹੀਆਂ ਨੂੰ, ਭੈਣਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਸਟਿਚਿੰਗ ਦਾ ਕੰਮ ਹੁੰਦਾ। ਠੀਕ ਹੈ ਜੀ। ਹਾਂਜੀ, ਅਗਰ ਤੁਸੀਂ ਕਿਸੇ ਦਾ ਕੱਪੜਾ ਸਟਿਚ ਕਰਨ ਵਾਸਤੇ ਫੜਦੇ ਹੋ ਤਾਂ ਉਹਨਾਂ ਦਾ ਕੱਪੜਾ ਪੂਰੇ ਟਾਈਮ ਟੂ ਟਾਈਮ ਦਿਓ। ਤੁਸੀਂ ਜਿਹੜੀ ਤੁਸੀਂ ਡਾਇਰੀ ਲਾਈ ਹੋਈ ਹੈ ਇੱਕ ਸੂਟ ਦੇ ਮੇਚੇ ਲਿਖਣ ਵਾਸਤੇ, ਤੁਸੀਂ ਉਸ ਡਾਇਰੀ 'ਤੇ ਨੋਟ ਕਰ ਲਓ ਵੀ ਇਸ ਤਰੀਕ ਤੀਕ ਇਹਨਾਂ ਨੇ ਸੂਟ ਚਾਹੀਦਾ ਹੈਗਾ, ਤੇ ਉਸ ਤਰੀਕ ਦੇ ਹਿਸਾਬ ਨਾਲ ਹੀ ਤੁਸੀਂ ਉਹਨਾਂ ਦਾ ਸੂਟ ਕਟਿੰਗ ਤੇ ਸਟਿਚਿੰਗ ਕਰਕੇ ਦਿਓ। ਕਈ ਵਾਰ ਕੀ ਹੁੰਦਾ, ਕੋਈ ਆਪਾਂ ਨੂੰ ਕਸਟਮਰ ਸੂਟ ਫੜਾ ਜਾਂਦਾ, ਕਈ ਵਾਰ ਮੇਰੇ ਨਾਲ ਵੀ ਇਹੀ ਹੁੰਦਾ ਜੀ, ਆਪਾਂ ਨੂੰ ਕਸਟਮਰ ਕੋਈ ਸੂਟ ਫੜਾ ਜਾਂਦਾ ਤੇ ਆਪਾਂ ਦਿਨ ਭੁੱਲ ਜਾਂਦੇ ਹਾਂ ਕਿਹੜੇ ਦਿਨ ਸੂਟ ਦੇਣਾ ਹੁੰਦਾ ਉਹਨਾਂ ਨੂੰ, ਤੇ ਉਹ ਆਪਾਂ ਹੋਰ ਕੱਪੜੇ ਸਟਿਚ ਕਰ ਦਿੰਦੇ ਹਾਂ ਤੇ ਉਹ ਸੂਟ ਉਹਨਾਂ ਦੇ ਰਹਿ ਜਾਂਦੇ ਆ, ਤੇ ਇਹਦੇ ਕਰਕੇ ਵੀ ਇੱਕ ਕਸਟਮਰ ਹਟਣ ਦਾ ਕਾਰਨ ਇਹ ਵੀ ਹੋ ਸਕਦਾ ਹੈਗਾ। ਠੀਕ ਆ ਜੀ, ਤੁਸੀਂ ਦਿਨ ਤੇ ਤਰੀਕ ਨੋਟ ਕਰ ਲਓ, ਇਸ ਦਿਨ ਤਰੀਕ ਨੂੰ ਆਪਾਂ ਕਸਟਮਰ ਨੂੰ ਸੂਟ ਦੇਣਾ। ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਤੁਸੀਂ ਕਾਹਲ ਨਾਲ ਸੂਟ ਸਿਉਂਗੇ, ਇੱਕ ਤੁਹਾਡੇ ਦਿਮਾਗ 'ਚ ਰਹੂਗਾ ਵੀ ਆਪਾਂ ਇੰਨੀ ਤਰੀਕ ਨੂੰ ਸੂਟ ਉਹਨਾਂ ਦਾ ਸਟਿਚ ਕਰਕੇ ਦੇਣਾ। ਠੀਕ ਹੈ ਜੀ। ਹਾਂਜੀ, ਅਗਰ ਤੁਹਾਡੇ ਕੋਲ ਵਾਹਵਾ ਸੂਟ ਸਟਿਚ ਕਰਨ ਵਾਸਤੇ ਆਉਂਦੇ ਆ ਤੇ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਇਕੱਲਾ ਕਟਿੰਗ ਦਾ ਕੰਮ ਕਰ ਸਕਦੇ ਹੋ। ਤੁਸੀਂ ਸੂਟ ਕਟਿੰਗ ਕਰਕੇ ਕਿਸੇ ਭੈਣ ਨੂੰ ਦੇ ਸਕਦੇ ਹੋ ਜਿਨ੍ਹਾਂ ਨੂੰ ਸਿਲਾਈ ਜ਼ਿਆਦਾ ਆਉਂਦੀ ਹੋਵੇ, ਤੇ ਤੁਸੀਂ ਉਹਨਾਂ ਨੂੰ ਦੇ ਸਕਦੇ ਹੋ ਕਟਿੰਗ ਕਰ ਕਰਕੇ ਕੱਪੜੇ, ਤੋਂ ਉਹ ਤੁਹਾਡੇ ਸੂਟ ਸਟਿਚ ਕਰਕੇ ਦੇ ਦੇ ਦੂਗੀ। ਜਾਂ ਤੁਸੀਂ ਉਹਨਾਂ ਨੂੰ ਕਮਿਸ਼ਨ ਕਰ ਸਕਦੇ ਆ, ਜਾਂ ਤੁਸੀਂ ਉਹਨਾਂ ਨੂੰ ਸੂਟ ਦਾ ਰੇਟ ਬੰਨ੍ਹ ਸਕਦੇ ਹੋ ਵੀ ਅਸੀਂ ਇਸ ਰੇਟ 'ਤੇ ਹੀ ਸੂਟ ਦਿੰਦੇ ਹਾਂ ਸੂਟ ਸਿਲਾਈ ਕਰਨ ਵਾਸਤੇ। ਤੇ ਇਹਦੇ ਨਾਲ ਵੀ ਤੁਹਾਡਾ ਕੰਮ ਚੱਲੀ ਜਾਊਗਾ, ਤੁਹਾਡੇ ਗਾਹਕ ਬਣੇ ਰਹਿਣਗੇ ਜੀ, ਤੇ ਤੁਹਾਡੇ ਕੋਲ ਕੱਪੜਾ ਜ਼ਿਆਦਾ ਤੋਂ ਜ਼ਿਆਦਾ ਆਈ ਜਾਊਗਾ, ਤੁਹਾਡੇ ਜ਼ਿਆਦਾ ਕਸਟਮਰ ਲੱਗਣਗੇ।
ਹਾਂਜੀ, ਤੁਸੀਂ ਜ਼ਿਆਦਾ ਤੁਹਾਡੇ ਕੋਲ ਸੂਟ ਆ, ਤੁਸੀਂ ਤਰਪਾਈ ਕਰਨ ਵਾਸਤੇ ਵੀ ਘਰਾਂ 'ਚ ਭੈਣਾਂ ਨੂੰ ਫੜਾ ਸਕਦੇ ਆ। ਅੱਜ ਕੱਲ੍ਹ ਤਾਂ ਤਰਪਾਈ ਦਾ ਵੀ ਜ਼ਿਆਦਾ ਰੇਟ ਹੈ ਜੀ, 15 ਰੁਪਏ ਸੂਟ ਹੋ ਜਾਂਦਾ ਹੈਗਾ ਸਟਾਰਟਿੰਗ। ਟੇਲਰ ਤਾਂ ਜ਼ਿਆਦਾ ਦਿੰਦੇ ਹੋਣਗੇ ਜੀ, ਉਹਦੇ ਨਾਲ ਵੀ ਕੰਮ ਵਧੀਆ ਚੱਲੀ ਜਾਂਦਾ, ਕਿਉਂ ਤੁਹਾਨੂੰ ਸਿਰਫ ਸਟਿਚਿੰਗ ਦਾ ਕੰਮ ਰਹਿ ਜਾਂਦਾ ਜੀ ਅਤੇ ਤਰਪਾਈ ਦਾ ਕੰਮ ਜਿਹੜਾ ਹੋਰ ਭੈਣ ਕਰ ਸਕਦੀ ਆ। ਤਰਪਾਈ ਕਰਨ ਲੱਗਿਆ ਵੀ ਆਪਾਂ ਨੂੰ ਘੰਟਾ ਲੱਗ ਜਾਂਦਾ ਜੀ ਇੱਕ ਸੂਟ 'ਤੇ। ਅਤੇ ਤੁਸੀਂ ਸਲਵਾਰਾਂ ਵੀ ਕਿਸੇ ਨੂੰ ਫੜਾ ਸਕਦੇ ਆ ਕਟਿੰਗ ਕਰਕੇ, ਅਤੇ ਸਲਵਾਰ 'ਚ ਵੀ ਆਪਾਂ ਨੂੰ ਵਧੀਆ ਪੈਸੇ ਬਣਦੇ ਆ। ਅਤੇ ਤੁਸੀਂ ਕਿਸੇ ਭੈਣ ਨੂੰ ਸਲਵਾਰਾਂ ਫੜਾਉਂਗੇ ਅਗਰ, ਤੁਹਾਡਾ ਇਹਦੇ ਨਾਲ ਤੁਹਾਡਾ ਕੰਮ ਥੋੜ੍ਹਾ ਜਿਹਾ ਤੁਹਾਡਾ ਦਿਮਾਗ 'ਚੋਂ ਬੋਝ ਘੱਟ ਜੂਗਾ ਜੀ ਅਤੇ ਤੁਹਾਡਾ ਕੰਮ ਜ਼ਿਆਦਾ ਤੋਂ ਜ਼ਿਆਦਾ ਚੱਲੀ ਜਾਊਗਾ। ਕਿਉਂ ਜਦੋਂ ਕਈ ਵਾਰੀ ਆਪਣੇ ਦਿਮਾਗ 'ਤੇ ਬੋਝ ਹੁੰਦਾ ਕੱਪੜਿਆਂ ਦਾ ਵੀ ਅਸੀਂ ਇਹਦੇ ਵੀ ਸੂਟ ਦੇਣੇ, ਉਹਦੇ ਵੀ ਸੂਟ ਦੇਣੇ ਆ, ਤਾਂ ਆਪਣੇ ਤੋਂ ਤਾਂ ਵੀ ਕੰਮ ਨਹੀਂ ਹੁੰਦਾ ਕਈ ਵਾਰ। ਅਤੇ ਤੁਸੀਂ ਸਾਰਾ ਅਲੱਗ-ਅਲੱਗ ਕੰਮ ਹਰੇਕ ਭੈਣ ਨੂੰ ਫੜਾ ਸਕਦੇ ਆ। ਕਿਸੇ ਨੂੰ ਤਰਪਾਈ ਦਾ ਹੋ ਗਿਆ ਅਤੇ ਸਲਵਾਰ ਦਾ ਕੰਮ ਹੋ ਗਿਆ, ਕਮੀਜ਼ ਸਟਿਚਿੰਗ ਦਾ ਕੰਮ ਹੋ ਗਿਆ। ਇਹਨਾਂ ਤੁਹਾਡਾ ਤਾਂ ਦਿਮਾਗ ਦਾ ਬੋਝ ਵੀ ਘੱਟ ਜੂਗਾ ਅਤੇ ਤੁਹਾਡਾ ਕੰਮ ਜ਼ਿਆਦਾ ਵੀ ਚੱਲੂਗਾ, ਕਸਟਮਰ ਵੀ ਬਹੁਤ ਲੱਗਣਗੇ ਅਤੇ ਤੁਹਾਨੂੰ ਆਮਦਨ ਵੀ ਵਧੀਆ ਹੋਊਗੀ। ਅਤੇ ਜਿਹੜੀ ਤੁਹਾਡੀ ਸਿਲਾਈ ਹੈ ਜੀ, ਤੁਸੀਂ ਹੌਲੀ ਹੌਲੀ ਸਿਲਾਈ ਜ਼ਿਆਦਾ ਕਰ ਸਕਦੇ ਆ। ਅਗਰ ਤੁਹਾਡੇ ਕੰਮ 'ਚ ਸਫਾਈ ਹੋਊਗੀ, ਕਸਟਮਰ ਆਪਣੇ ਆਪ ਹੀ ਤੁਹਾਡੇ ਕੋਲ ਆਉਣਗੇ ਅਤੇ ਸਿਲਾਈ ਵੀ ਕਸਟਮਰ ਆਪਣੇ ਆਪ ਹੀ ਜ਼ਿਆਦਾ ਦੇ ਦਿੰਦਾ। ਠੀਕ ਹੈ ਜੀ। ਅਤੇ ਤੁਸੀਂ ਜੇ ਤੁਹਾਡੀ ਸਿਲਾਈ ਜ਼ਿਆਦਾ ਹੋਊਗੀ ਤਾਂ ਅਗਾਂਹ ਜਿਹੜੀਆਂ ਭੈਣਾਂ ਤੁਹਾਡੀ ਤਰਪਾਈ ਜਾਂ ਸਲਵਾਰਾਂ ਜਾਂ ਕਮੀਜ਼ ਸਟਿਚਿੰਗ ਕਰਦੀਆਂ ਹੋਣਗੀਆਂ, ਉਹਨਾਂ ਨੂੰ ਵੀ ਫਾਇਦਾ ਹੋਊਗਾ ਅਤੇ ਉਹ ਵੀ ਸਾਰਾ ਕੰਮ ਤੁਹਾਡਾ ਬਹੁਤ ਅੱਛੇ ਤਰੀਕੇ ਨਾਲ ਕਰਕੇ ਦੇਣਗੀਆਂ। ਅਤੇ ਤੁਸੀਂ ਇਸ ਤਰੀਕੇ ਨਾਲ ਵੀ ਆਪਦਾ ਕੰਮ ਵਧਾ ਸਕਦੇ ਹੋ ਅਤੇ ਹੌਲੀ ਹੌਲੀ ਤੁਸੀਂ ਸਿਲਾਈ ਵੀ ਵਧਾ ਸਕਦੇ ਹੋ। ਅਗਰ ਤੁਸੀਂ ਸਿਲਾਈ ਦਾ ਕੰਮ ਸ਼ੁਰੂ ਕਰ ਰਹੇ ਹੋ ਨਵਾਂ, ਤਾਂ ਤੁਸੀਂ ਉਹਦੇ ਵਿੱਚ ਕੀ ਕਰਨਾ, ਤੁਸੀਂ ਘੱਟ ਸਿਲਾਈ ਲੈ ਸਕਦੇ ਹੋ, ਤੁਸੀਂ ਪਾਈਪਿੰਗ ਲਾ ਸਕਦੇ ਹੋ, ਤੁਸੀਂ ਗਲਿਆਂ ਦਾ ਡਿਜ਼ਾਇਨ ਬਣਾ ਸਕਦੇ ਹੋ, ਬਾਹਾਂ ਦੇ ਵਧੀਆ ਵਧੀਆ ਡਿਜ਼ਾਇਨ ਬਣਾ ਸਕਦੇ ਹੋ। ਤੁਸੀਂ ਥੋੜ੍ਹੀ ਜਿਹੀ ਸਿਲਾਈ ਘੱਟ ਲੈ ਸਕਦੇ ਹੋ, ਤੁਹਾਡੇ ਕਸਟਮਰ ਲੱਗ ਜਾਣਗੇ ਜੀ ਅਗਰ ਤੁਸੀਂ ਥੋੜ੍ਹੀ ਜਿਹੀ ਸਿਲਾਈ ਘੱਟ ਲਓਗੇ। ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਲੈਸਾਂ ਦਾ ਕੰਮ ਜ਼ਿਆਦਾ ਸ਼ੁਰੂ ਹੋਇਆ ਪਿਆ ਅਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਲੈਸਾਂ ਲਵਾਉਂਦੇ ਆ। ਤੁਸੀਂ ਨਵੇਂ ਨਵੇਂ ਡਿਜ਼ਾਇਨ ਬਣਾ ਸਕਦੇ ਹੋ ਅਤੇ ਅਗਰ ਤੁਸੀਂ ਨਵੇਂ ਨਵੇਂ ਡਿਜ਼ਾਇਨ ਬਣਾ ਕੇ ਦਿਖਾਓਗੇ ਹੈ ਨਾ, ਤਾਂ ਵੀ ਤੁਹਾਡੇ ਕਸਟਮਰ ਬਹੁਤ ਵਧੀਆ ਲੱਗਣਗੇ ਅਤੇ ਹੌਲੀ ਹੌਲੀ ਤੁਸੀਂ ਸਿਲਾਈ ਦਾ ਰੇਟ ਵੀ ਵਧਾ ਸਕਦੇ ਹੋ। ਦੂਸਰਾ, ਤੁਸੀਂ ਆਪਦੇ ਕੱਪੜੇ ਜਿਹੜੇ ਹੁੰਦੇ ਆ ਜੀ, ਉਹ ਤੁਸੀਂ ਡਿਜ਼ਾਇਨ ਵਾਲੇ ਬਣਾ ਕੇ ਆਪਣੇ ਪਾ ਸਕਦੇ ਹੋ ਵਧੀਆ ਤੋਂ ਵਧੀਆ। ਇਹਦੇ ਨਾਲ ਕੀ ਹੋਊਗਾ, ਅਗਰ ਤੁਹਾਡੀ ਕੋਈ ਭੈਣ ਸੂਟ ਦੇਖੂਗੀ ਡਿਜ਼ਾਇਨ ਵਾਲਾ ਪਾਇਆ, ਤਾਂ ਤੁਹਾਨੂੰ ਵੀ ਅਗਲੀ ਕਹੂਗੀ ਸਾਡਾ ਵੀ ਇਹੋ ਜਿਹਾ ਸੂਟ ਡਿਜ਼ਾਇਨ ਵਾਲਾ ਬਣਾ ਕੇ ਦਿਓ। ਅਤੇ ਤੁਹਾਨੂੰ ਵੇਖ ਕੇ ਅਗਲਿਆਂ ਨੂੰ ਵੀ ਆਈਡੀਆ ਆ ਜਾਂਦਾ ਜੀ, ਇਹਨਾਂ ਨੇ ਡਿਜ਼ਾਇਨ ਵਾਲੇ ਕੱਪੜੇ ਪਾਏ ਹੋਏ ਆ ਅਤੇ ਸਾਡੇ ਸੂਟ ਵੀ ਵਧੀਆ ਸਟਿਚ ਕਰ ਦੇਣਗੇ। ਅਤੇ ਸੋ ਫਰੈਂਡਸ, ਥੋੜ੍ਹੀਆਂ ਜਿਹੀਆਂ ਗੱਲਾਂ ਹੈਗੀਆਂ ਜਿਹੜੀਆਂ ਤੁਹਾਨੂੰ ਮੈਂ ਆਪਦੇ ਹਿਸਾਬ ਨਾਲ ਤੁਹਾਨੂੰ ਦੱਸੀਆਂ ਹੈਗੀਆਂ, ਜਿਹੜੇ ਮੈਨੂੰ ਆਪਦੇ ਦਿਮਾਗ 'ਚ ਲੱਗਦੀਆਂ ਵੀ ਇਹਦੇ ਨਾਲ ਤੁਹਾਡਾ ਸਿਲਾਈ ਦਾ ਕੰਮ ਵਧੀਆ ਵੱਧ ਸਕਦਾ। ਤਾਂ ਤੁਸੀਂ ਇਸ ਤਰੀਕੇ ਨਾਲ ਆਪਦਾ ਸਿਲਾਈ ਦਾ ਕੰਮ ਵਧਾ ਸਕਦੇ ਆ।
ਤੇ ਲਓ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਮੈਂ ਸਾਰਾ ਸੂਟ ਸਟਿਚ ਕਰ ਲਿਆ। ਫਰੰਟ ਵਾਲਾ ਪਲੇਟਾਂ ਪਾ ਲਈਆਂ, ਗਲਾ ਜੜ ਲਿਆ ਤੇ ਬੈਕ ਦਾ ਆਪਾਂ ਗਲੇ ਦੀ ਰੇਬ ਟਾਕੀ ਜੜਦੇ ਹਾਂ। ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ ਆਪਣੇ ਸੂਟ ਦਾ। ਇਸ ਵੀਡੀਓ ਵਿੱਚ ਤੁਹਾਨੂੰ ਸਾਰੇ ਸੂਟ ਦੀ ਸਟਿਚਿੰਗ ਤਾਂ ਨਹੀਂ ਦਿਖਾ ਸਕਦੇ, ਬਸ ਇੱਕ ਬੈਕ ਗਲੇ ਦੀ ਟਾਕੀ ਜਿਹੜੀ ਜੜੀ ਹੈ ਜੀ ਉਹ ਦਿਖਾਵਾਂਗੇ, ਜਾਂ ਬੈਕ ਪਲੇਟਾਂ ਤੇ ਫਰੰਟ ਦਾ ਤੇ ਬਾਜੂ ਦਾ ਤੁਹਾਡਾ ਹੋ ਗਿਆ ਜੀ। ਕਿਉਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਜਿਹੜੀ ਮੇਰੀ ਭੈਣਾਂ ਹੁੰਦੀ ਲੰਬੀ ਵੀਡੀਓ ਨਹੀਂ ਵੀ ਦੇਖੀ ਜਾਂਦੀ, ਕਈ ਵਾਰ ਕੰਮ ਧੰਦਾ ਹੁੰਦਾ ਉਹਨਾਂ ਨੂੰ, ਸੌ ਕੰਮ ਛੱਡ ਕੇ ਫਿਰ ਵੀਡੀਓ ਅਗਲਾ ਦੇਖਦਾ। ਤੇ ਬਟ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੇ ਮੇਰੀ ਬਹੁਤ ਵੀਡੀਓ ਬਹੁਤ ਹੀ ਜ਼ਿਆਦਾ ਪਿਆਰ ਨਾਲ ਦੇਖਦੇ ਹੋ, ਤੁਹਾਡਾ ਬਹੁਤ ਦਿਲੋਂ ਦਿਲੋਂ ਧੰਨਵਾਦ ਹੈ ਜੀ। ਤੇ ਸੋ ਫਰੈਂਡਸ, ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਮੋਟੀ ਵੀ ਚੰਗੀ ਲੱਗੀ ਹੈ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਮੈਂ ਵੀ ਕਹਿ
ਹਾਂਜੀ ਮੇਰੀ ਭੈਣਾਂ, ਜੇ ਤੁਹਾਡੇ ਮਨ 'ਚ ਕੋਈ ਵੀ ਸਟਿਚਿੰਗ ਦੇ ਸੰਬੰਧ ਵਿੱਚ ਮਨ 'ਚ ਕੋਈ ਵੀ ਡਾਊਟ ਹੈਗਾ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਤੇ ਨੈਕਸਟ ਵੀਡੀਓ 'ਚ ਨਾਲ ਤੁਹਾਡੇ ਮੈਂ ਕਮੈਂਟਾਂ ਦੇ ਜਵਾਬ ਜ਼ਰੂਰ ਦਊਂਗੀ ਤੇ ਨਾਲੇ ਤੁਹਾਡੇ ਮੈਂ ਨਾਂ ਜ਼ਰੂਰ ਲਵਾਂਗੀ ਕਮੈਂਟ ਵਿੱਚ। ਤੁਸੀਂ ਮੈਨੂੰ ਵੱਧ ਤੋਂ ਵੱਧ ਕਮੈਂਟ ਕਰੋ ਤਾਂ ਜੋ ਤੁਹਾਡੇ ਮੈਂ ਨਾਂ ਲਵਾਂ, ਕਿਹੜੇ ਕਿਹੜੀ ਭੈਣ ਨੇ ਕੀ ਕੀ ਕਮੈਂਟ ਕੀਤਾ ਗਿਆ ਜੀ। ਹਾਂਜੀ ਭੈਣੋ, ਆਪਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ। ਨੈਕਸਟ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ ਆਵਾਂਗੇ। ਕਈ ਵਾਰ ਕੀ ਹੁੰਦਾ ਕਿ ਆਪਾਂ ਇਹੋ ਜਿਹੀਆਂ ਵੀਡੀਓ ਸਿਲਾਈ ਦੀ ਜਦੋਂ ਦੇਖਦੇ ਹਾਂ, ਆਪਾਂ ਨੂੰ ਨਵੀਂ ਮੋਟੀਵੇਸ਼ਨ ਮਿਲਦੀ ਹੈ। ਕਿ ਮੈਨੂੰ ਵੀ ਕਈ ਵਾਰੀ ਹੁੰਦਾ ਜੀ, ਮੈਂ ਸਿਲਾਈ ਦੀ ਜਦੋਂ ਵੀਡੀਓ ਦੇਖਦੀ ਹਾਂ ਤੇ ਉਹਨਾਂ ਨੂੰ ਦੇਖ ਦੇਖ ਕੇ ਆਪਾਂ ਨੂੰ ਵੀ ਐਂ ਹੁੰਦਾ, ਆਹ ਭੈਣ ਇਹ ਐਂ ਕਰ ਸਕਦੀ ਹੈ, ਸਾਰੇ ਕੰਮ ਕਰਕੇ ਘਰ ਦਾ ਵੀ ਸਿਲਾਈ ਦਾ ਕੰਮ ਕਰ ਸਕਦੀ ਆ, ਆਪਾਂ ਕਿਉਂ ਨਹੀਂ ਕਰ ਸਕਦੇ। ਕਈ ਵਾਰੀ ਜਦੋਂ ਆਪਣਾ ਜੀਅ ਨਾ ਕਰੇ ਸਿਲਾਈ ਕਰਨ ਨੂੰ, ਫਿਰ ਮੈਨੂੰ ਐਂ ਹੁੰਦਾ ਵੀ ਆਹ ਵੀ ਭੈਣ ਤਾਂ ਇੰਨਾ ਕੰਮ ਕਰਕੇ ਸਿਲਾਈ 'ਚ ਬਹਿੰਦੀ ਹੈ ਜੀ, ਉਹ ਮੱਝਾਂ ਦਾ ਕੰਮ ਕਰਕੇ ਵੀ ਸਿਲਾਈ ਦਾ ਕੰਮ ਕਰਦੀ ਹੈ ਤੇ ਆਪਾਂ ਤਾਂ ਇਕੱਲਾ ਫਿਰ ਵੀ ਸਿਲਾਈ ਦਾ ਕੰਮ ਹੀ ਕਰਨਾ ਜਾਂ ਮਾੜਾ ਮੋਟਾ ਘਰ ਦਾ ਕੰਮ ਕਰਨਾ ਹੁੰਦਾ। ਤੇ ਸੋ ਫਰੈਂਡਸ, ਮੈਂ ਵੀ ਆਸ ਕਰਦੀ ਤੁਸੀਂ ਮੇਰੀ ਵੀਡੀਓ ਨੂੰ ਵੀ ਦੇਖ ਕੇ ਤੁਹਾਨੂੰ ਮਾੜੀ ਮੋਟੀ ਮੋਟੀਵੇਸ਼ਨ ਮਿਲੂਗਾ। ਤੇ ਸੋ ਫਰੈਂਡਸ, ਇਸੇ ਆਸ ਨਾਲ ਅੱਜ ਦੀ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।